ਹਾਂ ਪੁੱਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬੱਦਲਵਾਈ ਦਾ ਬਹੁਤ ਜੋ ਖੈਰ ਕਰੇ ਵਾਹਿਗੁਰੂ, ਤੰਦਰੁਸਤੀ ਰੱਬ ਦੇਵੇ। ਤੰਦਰੁਸਤੀ ਤਾਂ ਕਿਹੜੀ ਹੈ, ਘਰ ਡੋਬ ਤੇ ਲੋਕਾਂ ਦੇ, ਕੰਧਾਂ ਡੇਗਤੀਆਂ ਹੈਂ, ਕੋਠੇ ਸਭ ਦੇ ਚਿਉਂਦੇ ਨੇ, ਬੁਰਾ ਹਾਲ ਹੈ। ਤੂੜੀ ਦਾਣੇ ਵੀ ਭਿੱਜ ਗਏ। ਜਿਹਦੇ ਕੋਈ ਦੂਜਾ ਲੈਟਰ ਦੀ ਛੱਤ ਹੈ, ਉਹ ਤਾਂ ਠੀਕ ਹੈ, ਲੈਟਰ ਵੀ ਚੋਈ ਜਾਂਦਾ ਵਿੱਚ। ਪਰਮਾਤਮਾ ਅੱਗੇ ਇਹੀ ਅਰਦਾਸ ਹੈ ਵੀ ਵਾਹਿਗੁਰੂ ਸੁੱਖ ਸਾਂਦ ਦੇ ਹੀ ਲੰਘ ਜੀਂ। ਤੇ ਜਿਹੜਾ ਝੜ ਇਹ ਹੋ ਰਿਹਾ ਹਫ਼ਤੇ ਤੋਂ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਇਹ ਝੜ ਨੇ ਬਹੁਤ ਦੁਨੀਆ ਪਰੇਸ਼ਾਨ ਕਰ ਰੱਖੀ ਹੈ। ਕਿਸੇ ਦਾ ਮਨ ਨਹੀਂ ਖੁੱਲ੍ਹਦਾ ਹੈਗਾ ਕਿਉਂ ਝੜ ਨੂੰ ਦੇਖ ਕੇ। ਤੇ ਡੰਗਰਾਂ ਦਾ ਬਹੁਤ ਬੁਰਾ ਹਾਲ ਹੈ ਜੀ, ਸਭ ਤੋਂ ਜ਼ਿਆਦਾ। ਤੇ ਵਿਚਾਰਿਆਂ ਦਾ ਕਿਸੇ ਵੇਲੇ ਝੜੀ ਨਹੀਂ ਖੁੱਲ੍ਹਦੀ, ਕਿਉਂ ਜਦੋਂ ਬਰਾਂਡੇ ਬਰੂੰਡੇ ਨੇ ਜਿਹਦੇ ਦੂਜੀਆਂ ਛੱਤਾਂ ਵਾਲੇ ਗੋਲੇ ਗੂਲਿਆਂ ਤੇ ਨੇ ਜਾਂ ਗਾਡਰੀਆਂ ਤੇ ਨੇ, ਸਭ ਦੇ ਚਿਉਂਦੇ ਨੇ। ਤੇ ਗਿੱਲਾ ਪਿੰਡਾ ਰਹਿੰਦਾ, ਥੱਲੋਂ ਪੈਰ ਵੀ ਗਲਣ ਦਾ ਖਤਰਾ ਇਹਨਾਂ ਦਾ ਵਿਚਾਰੀਆਂ ਦਾ, ਰੱਬ ਹੀ ਰਾਖਾ ਹੈ ਨਾ। ਤੇ ਦੇਖਭਾਲ ਹਰੇਕ ਆਪੋ ਆਪਦੇ ਡੰਗਰਾਂ ਦੀ ਕਰਦਾ, ਪਰ ਸੁੱਕ ਪੱਕਾ ਹੋਣਾ ਵੀ ਜ਼ਰੂਰੀ ਹੈ। ਲੋਰ ਆਏਂ ਆਉਂਦੇ ਨੇ ਚੜ੍ਹ ਚੜ੍ਹ ਕੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਬਿੰਦ 'ਚ ਹੀ ਧਰਤੀ ਨਾਲ ਲੱਗ ਜਾਂਦਾ ਰੱਬ ਪੁੱਤ, ਬਿੰਦ 'ਚ ਹੀ ਮਾੜਾ ਜਿਹਾ ਉੱਚਾ ਹੋ ਜਾਂਦਾ। ਹਫ਼ਤੇ ਤੋਂ 9 ਦਿਨਾਂ ਤੋਂ ਝੜੀ ਲੱਗ ਰਹੀ ਹੈ, 9 ਦਿਨ ਹੋ ਗਏ ਅੱਜ। ਤੇ ਵਾਹਿਗੁਰੂ ਹੁਣ ਝੜ ਚੱਕ ਲੈ। ਹਲੇ ਆਹ ਡਰਾਈ ਜਾਂਦੇ, ਡਰੀ ਜਾਂਦੇ ਆ, ਜੋ ਸੰਭਾਵਨਾ ਆਉਂਦੀ ਹੈ ਉਹੀ ਵੀਰ ਆਪਾਂ ਨੂੰ ਦੱਸਦੇ ਨੇ ਜਿਹੜੇ ਪੱਤਰਕਾਰ ਨੇ, ਕਹਿੰਦੇ ਨਹਿਰਾਂ ਉਛਲਣਗੀਆਂ, ਐ ਹੋਊਗਾ, ਵਾਹ ਹੋਊਗਾ, ਦੇਖੋ ਕੀ ਬਣੂਗਾ, ਹਨਾ। ਆਉਣ ਵਾਲੇ ਸਮੇਂ ਦਾ ਕਿਸੇ ਨੂੰ ਨਹੀਂ ਪਤਾ, ਲੰਘ ਜੇ ਤਾਂ ਸੁੱਕ ਪੱਕਾ ਹੀ ਲੰਘ ਜੇ ਭਾਈ। ਤੇ ਪਰਮਾਤਮਾ ਤੂੰ ਖਤਰਾ ਕਿਤੇ ਵੀ ਨਾ ਕਰੀਂ। ਸੱਚਾ ਪਾਤਸ਼ਾਹ ਤੇਰੇ ਮੂਹਰੇ ਹੀ ਅਰਦਾਸ ਬੇਨਤੀ ਜੋੜੀ ਹੈ, ਵਾਹਿਗੁਰੂ ਤੂੰ ਕਿਤੇ ਵੀ ਨਾ ਖਤਰਾ ਕਰੀਂ, ਤੂੰ ਸੁੱਖ ਸਾਂਦ ਦਾ ਲੰਘ ਜੀਂ। ਤੇ ਅੱਗੇ ਹੁੰਦੇ ਇੰਨੀਆਂ ਇੰਨੀਆਂ ਝੜੀਆਂ ਪੁੱਤ, ਬਹੁਤ ਜ਼ਿਆਦਾ, 10-10 ਦਿਨ, 15-15 ਦਿਨ ਬੁਰਾ ਹਾਲ ਹੋ ਜਾਂਦਾ। ਲਗਾਤਾਰ ਮੀਂਹ ਪਈ ਜਾਂਦਾ, ਉਹ ਘਰ ਡਿੱਗ ਪੈਂਦੇ, ਕੱਚੇ ਕੰਧਾਂ ਹੁੰਦੀਆਂ। ਹੈਗਾ ਇਹ ਪਹਿਲੇ ਦਿਨ ਤੋਂ ਹੀ ਹੈ। ਆਹ ਵਿੱਚ ਦੀ ਸਮਾਂ ਜਾਂ ਲੋਟ ਹੋ ਗਿਆ ਤੀਗਾ, ਘੱਟ ਝੜ ਹੁੰਦੇ ਤੇ ਹੁਣ 88 ਵਾਲਾ ਕੰਮ ਹੋਇਆ ਪਿਆ ਗਾ। 88 ਨਾਲੋਂ ਵੀ ਤੇਜ਼ ਹੋਇਆ ਪਿਆ, ਜਿੱਥੇ ਕਹਿੰਦੇ ਖਤਰਾ ਜ਼ਿਆਦਾ ਆ, 88 ਨਾਲੋਂ ਵੀ ਉੱਤਰਦੀ ਜਾਂਦਾ ਸਿਰ ਤੋਂ ਉੱਪਰ ਦੀ ਪਾਣੀ। ਤੇ ਥੋੜ੍ਹਾ ਜਿਹਾ ਜ਼ਬਾਨ ਤਤਲਾਉਂਦੀ ਹੈ ਗੱਲ ਕਰਦਿਆਂ ਦੀ। ਤੇ ਵਾਹਿਗੁਰੂ ਤੇਰੇ ਮੂਹਰੇ ਹੀ ਅਰਦਾਸ ਹੈ, ਤੰਦਰੁਸਤੀ ਰੱਖੀਂ। ਕੰਮ ਧੰਦੇ ਆਪਾਂ ਕਰੀ ਜਾਂਦੇ ਹਾਂ, ਜੋਤ ਤੇ ਤਰਸੇਮ ਕੱਖ ਕੰਡਾ ਪਾਈ ਜਾਂਦੇ ਨੇ। ਜਿੰਨਾ ਜ਼ੋਰ ਆਪਾਂ ਲਾਉਂਦੇ ਹਾਂ, ਦਾਣੇ ਤੇ ਜ਼ੋਰ ਹੈ ਵੀ ਪਸ਼ੂ ਦੁੱਧ ਦੇਈ ਜਾਣ, ਦੇ ਦਾਣਾ ਲੈ ਦਾਣਾ। ਕਿਉਂ ਚਾਰ ਖੋਲ ਰੱਖਿਆ, ਜੋਤ ਵਿਚਾਰਾ ਪਾਣੀ ਕੱਢ ਦਿੰਦਾ ਰੋਜ਼, ਓਨਾ ਹੀ ਫੇਰ ਪੈ ਜਾਂਦਾ, ਪਾਣੀ ਕੱਢ ਦਿੰਦਾ, ਓਨਾ ਹੀ ਫੇਰ ਪੈ ਜਾਂਦਾ। ਚਲੋ ਰੱਬ ਮੂਹਰੇ ਤਾਂ ਕਿਸੇ ਦਾ ਜ਼ੋਰ ਨਹੀਂ ਹੁੰਦਾ ਪੁੱਤ, ਹਨਾ। ਜੋ ਉਹਨੂੰ ਭਾਉਂਦਾ ਤਾਂ ਕਰਦਾ ਤਾਂ ਉਹੀ ਹੈ। ਵਾਹਿਗੁਰੂ ਤੇਰੇ ਮੂਹਰੇ ਅਰਦਾਸ ਸਭ ਦੀ ਹੈ। ਦੇਖ ਇੰਨਾ ਹੁਣ ਜ਼ਿਆਦਾ ਇੰਨਾ ਘੁੱਟਾ ਢੋਪ ਹੋਇਆ ਪਿਆ, ਬੁਰਾ ਹਾਲ ਹੈ। ਕਿਸੇ ਭੈਣ ਦੇ ਬੀਬੀਆਂ ਦੇ ਕੱਪੜੇ ਨਹੀਂ ਸੁੱਕਦੇ, ਘਰ ਸਿੱਗ ਸਿੱਗ ਕਰਦੇ ਨੇ, ਡੰਗਰਾਂ ਦਾ ਹਾਲ ਨਹੀਂ, ਬੰਦਿਆਂ ਦਾ ਹਾਲ ਨਹੀਂ, ਕਾਹਦੀ ਦਾਲ ਸਬਜ਼ੀ ਧਰੀਏ ਕੋਈ, ਸਭ ਮਾਰਤੀਆਂ ਵੇਲਾਂ ਬੂਲਾਂ ਦਾਲਾਂ, ਸੁੱਕੀਆਂ ਦਾਲਾਂ ਵੀ ਨਹੀਂ ਚੰਗੀਆਂ ਲੱਗਦੀਆਂ ਰੋਜ਼, ਤੋਰੀਆਂ ਕੱਦੂ ਲੱਗਦੇ ਤੇ ਜਿਹਦੇ ਕਿਸੇ ਕਰਮ ਵਾਲੇ ਦੀ ਬਚੇ ਹੋਣਗੇ, ਨਹੀਂ ਰੱਬ ਨੇ ਸਭ ਸਫਾਇਆ ਕਰਤਾ ਪਾਣੀ ਖੜਾ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ, ਤਕਰੀਬਨ ਸ਼ਾਮ ਦੇ 4 ਵੱਜ ਚੁੱਕੇ ਨੇ ਜੀ। ਤੇ ਰੋਜ਼ਾਨਾ ਦਾ ਟਾਈਮ ਕੰਮ ਕਰਨ ਦਾ, ਕੰਮ ਕਰੀ ਤਾਂ ਜਾਂਦੇ ਹਾਂ ਪਰ ਕੋਈ ਸਵਾਦ ਨਹੀਂ ਕੰਮ ਕਰਨ ਦਾ। ਕਿਉਂ ਜੀ? ਚਲੋ, ਜਿੱਥੇ ਆਪਾਂ ਉੱਚੇ ਥਾਂ 'ਚ ਬੈਠੇ ਹਾਂ, ਸੁੱਕ ਪੱਕੇ 'ਚ ਬੈਠੇ ਹਾਂ, ਧੰਨ ਨੇ ਉਹ ਵੀਰ ਜਿਹੜੇ ਦਾ 8-8 ਫੁੱਟ, 7-7 ਫੁੱਟ ਪਾਣੀ 'ਚ ਫਿਰਦੇ ਨੇ। ਉਹਨਾਂ ਦੀਆਂ ਮੱਝਾਂ, ਗਾਵਾਂ, ਕੀ ਹਾਲ ਚਾਲ ਹੋਣਾ ਉਹਨਾਂ ਦਾ ਵਿਚਾਰਿਆਂ ਦਾ, ਕੀ ਉਹਨਾਂ ਤੇ ਬੀਤਦੀ ਹੋਣੀ, ਰੱਬ ਜਾਣਦਾ ਜਾਂ ਉਹ ਜਾਣਦੇ ਨੇ। ਆਪਾਂ 100, 150 ਕਿਲੋਮੀਟਰ, 200 ਕਿਲੋਮੀਟਰ ਦੂਰ ਬੈਠੇ ਹਾਂ। ਆਪਾਂ ਰਿਪੋਰਟਾਂ ਦੇਖਦੇ ਹਾਂ, ਨਿਊਜ਼ ਤੇ ਦੇਖਦੇ ਹਾਂ ਤੇ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਬਹੁਤ ਬੁਰਾ ਹਾਲ ਹੈ। ਬੁਰਾ ਹਾਲ ਤਾਂ ਜੀ ਆਪਣਾ ਹੁਣ ਬਹੁਤ ਸੁੱਕਾ ਥਾਂ ਸਾਰਾ ਦੇਖੋ, ਚਲੋ ਮੀਂਹ ਪੈ ਜਾਂਦਾ, ਪਾਣੀ ਨਿਕਲ ਜਾਂਦਾ। ਤੇ ਆਹ ਗਾਈਂ ਥੱਲੇ ਦੁੱਧ 15-16 ਲੀਟਰ ਦੁੱਧ ਸੀ, ਹੁਣ 8 ਲੀਟਰ ਦੁੱਧ ਦੇਣ ਲੱਗ ਗਈ ਗਾਈਂ। ਮੌਸਮ ਦਾ ਖਰਾਬ ਹੋਣ ਦਾ ਇੰਨਾ ਫਰਕ ਪੈ ਗਿਆ। ਤੇ ਇੱਧਰ ਸਾਡਾ ਫਰਸ਼ ਲੱਗਿਆ ਹੋਇਆ ਸਾਰਾ, ਜਿੱਧਰ ਟਰਾਲੀਆਂ ਖੜ੍ਹੀਆਂ ਨੇ। ਤੇ ਇੱਥੇ ਦਵਿੰਦਰ ਜੋਤ ਮਿੱਟੀ ਲਾ ਦਿੰਦਾ ਵਿਚਾਰਾ, ਫਰਸ਼ ਐ ਬਣਾ ਦਿੰਦਾ ਵਧੀਆ। ਅੱਜ ਵੀ ਘੱਟ ਲਾ ਕੇ ਗਿਆ 2 ਘੰਟੇ। ਤੇ ਮੀਂਹ ਆਉਂਦਾ, ਸਾਰਾ ਖੋਰ ਕੇ ਲੈ ਜਾਂਦਾ। ਮੀਂਹ ਹੁੰਦਾ ਮਹੀਨੇ 2 ਮਹੀਨੇ ਬਾਅਦ ਚਾਰ ਵਾਰ ਪੈਂਦਾ, ਬੰਦਾ ਉਹ ਹੱਥ ਪੱਲਾ ਮਾਰ ਦਿੰਦਾ ਜੀ। ਹੁਣ ਤਾਂ ਇਹਦਾ ਕੋਈ ਮਤਲਬ ਕਿ ਰੱਬ ਦਾ ਇੱਕ ਤਰ੍ਹਾਂ ਸਿਰਾ ਹੀ ਲੱਗਿਆ ਪਿਆ, ਨਾ ਰੁਕਦਾ। ਤੇ ਪਤਾ ਨਹੀਂ ਕੀ ਮਰਜ਼ੀ ਆ ਪੰਜਾਬ ਤੇ, ਕੀ ਗਰੋਹ ਹੈ। ਪ੍ਰਮਾਤਮਾ ਪੰਜਾਬ ਵਾਸੀਆਂ ਨੂੰ ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ ਤੇ ਠੀਕ ਕਰ ਦੇ ਸਾਰਾ ਮਾਹੌਲ। ਬਹੁਤ ਜਿਹੜਾ ਜ਼ਮੀਨੀ ਪੱਧਰ ਤੇ ਆ ਪਾਣੀ ਦਾ ਸੰਕਟ ਆ, ਬਾਹਲਾ ਵਧਿਆ ਪਿਆ ਹੈਗਾ। ਤੇ ਇਸ ਤਰ੍ਹਾਂ ਜੋਤ ਨੇ ਇੱਧਰ ਵੀ ਆ ਨੱਕੇ ਨੁੱਕੇ ਬੰਦ ਕਰਕੇ ਤਲਿਆ 'ਚ ਰੋਕਿਆ ਗੰਦਾ ਪਾਣੀ ਤੇ ਐਂ ਚੱਕ ਤੇ ਇੱਧਰੋਂ ਸਾਰੇ। ਤੇ ਤਕਰੀਬਨ ਬਹੁਤ ਬੁਰਾ ਹਾਲ ਆ। ਚਲੋ ਜੀ, ਆਪਾਂ ਤਾਂ ਉੱਚੇ ਥਾਂ 'ਚ ਬੈਠੇ, ਤੁਹਾਨੂੰ ਦੱਸਿਆ ਵੀ ਸੌਖੇ ਆ, ਫੇਰ ਵੀ ਮੱਝਾਂ ਸਾਂਭਣੀਆਂ ਬਹੁਤ ਔਖੀਆਂ ਨੇ। ਝਾੜ 'ਚ ਰੋਜ਼ ਚਾਰ 'ਚੋਂ ਟੋਏ 'ਚੋਂ ਪਾਣੀ ਕੱਢਣਾ ਪੈਂਦਾ, ਸਾਫ਼ ਸਫਾਈ ਕਰਨੀ ਪੈਂਦੀ ਹੈ। ਉਹ ਵੀਰ ਧੰਨ ਨੇ ਜਿਹੜੇ ਹੜ੍ਹਾਂ ਦੀ ਮਾਰ 'ਚ ਨੇ। ਵਾਹਿਗੁਰੂ ਉਹਨਾਂ ਦੇ ਬੱਚਿਆਂ ਨੂੰ, ਬੀਬੀਆਂ ਨੂੰ, ਭੈਣਾਂ ਨੂੰ, ਉਹਨਾਂ ਨੂੰ ਤੰਦਰੁਸਤੀ ਬਖਸ਼ੇ ਨਾ। ਆਪਣੀ ਤਾਂ ਇਹੀ ਪ੍ਰਮਾਤਮਾ ਮੂਹਰੇ ਅਰਦਾਸ ਬੇਨਤੀ ਹੈ ਕਿ ਵੀ ਵਾਹਿਗੁਰੂ ਉਹਨਾਂ ਨੂੰ ਸੁਮੱਤ ਬਖਸ਼, ਤੰਦਰੁਸਤੀ ਬਖਸ਼। ਤੇ ਹਜੇ ਬਾਈ ਪਾਣੀ ਉਤਰਨਾ ਵਿਚਾਰਿਆਂ ਨੂੰ, ਪਾਣੀ ਉਤਰ ਕੇ ਮੱਝਾਂ ਗਾਈਆਂ ਤੇ ਹਜੇ ਬਿਮਾਰੀਆਂ ਆਉਣੀਆਂ ਨੇ। ਪੈਰ ਖਰਾਬ ਹੋ ਗਏ ਹੋਣੇ ਮੱਝਾਂ ਗਾਈਆਂ ਦੇ। ਕੁਛ ਮੱਝਾਂ ਰੁੜ ਗਈਆਂ, ਕੁਛ ਗਾਈਆਂ ਪਾਣੀ ਦੇ ਉੱਤੇ ਮਰੀਆਂ ਹੋਈਆਂ ਤਿਰਦੀਆਂ ਫਿਰਦੀਆਂ ਨੇ। ਦੇਖ ਕੇ ਬਹੁਤ ਮਨ ਖਰਾਬ ਹੁੰਦਾ। ਇਹ ਮੇਰੇ ਦੱਸਣ ਨਾਲ ਨਹੀਂ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਹੈ ਨਾ, ਸਾਰੇ ਦੇਖਦੇ ਹੋ। ਪਰ ਜਦੋਂ ਆਪਦੇ ਮਨ 'ਚ ਜਿਹੜੀ ਗੱਲ ਹੁੰਦੀ ਹੈ, ਜਦੋਂ ਆਪਾਂ ਸੋਸ਼ਲ ਮੀਡੀਆ ਰੋਜ਼ ਗੱਲ ਕਰਦੇ ਹਾਂ, ਕਹੇ ਬਿਨਾਂ ਰਿਹਾ ਨਹੀਂ ਜਾਂਦਾ। ਬਹੁਤ ਮਨ ਦੁਖੀ ਹੈ ਜੀ। ਧੰਨ ਹੈ ਮਾਲਕਾ, ਸ਼ਕਤੀ ਬਖਸ਼ੀਂ ਉਹਨਾਂ ਨੂੰ, ਬਾਈਆਂ ਨੂੰ, ਸਾਰਿਆਂ ਨੂੰ, ਸਾਰੇ ਪੰਜਾਬ ਦੇ ਬੱਚੇ ਬੱਚੇ ਨੂੰ, ਸਾਰਿਆਂ ਨੂੰ ਤੰਦਰੁਸਤੀ ਬਖਸ਼ ਮਾਲਕਾ, ਆਪ ਮੋਢਾ ਫੜ ਕੇ ਤੁਰ ਤੇ ਜਿਹੜਾ ਮੌਸਮ ਹੈਗਾ ਇਹਨੂੰ ਸਾਫ਼ ਕਰ ਦੇ। ਬਹੁਤ ਮੀਂਹ ਪੈ ਗਿਆ ਤੇ ਹੁਣ ਅੱਗੇ ਤੋਂ ਸੁਮੱਤ ਬਖਸ਼, ਸਾਰੇ ਪੰਜਾਬ ਤੇ ਕਿਰਪਾ ਰੱਖ ਵਾਹਿਗੁਰੂ। ਇਹੀ ਅਰਦਾਸ ਬੇਨਤੀ ਕਰਦੇ ਹਾਂ ਨਾ।
ਤੇ ਆਓ ਤੁਹਾਨੂੰ ਦਿਖਾਉਂਦੇ ਆ ਟੋਏ ਦਾ ਰੋਜ਼ ਕੀ ਹਾਲ ਹੁੰਦਾ, ਰੋਜ਼ ਕਿੰਨਾ ਗੰਦਾ ਪਾਣੀ ਪੈ ਜਾਂਦਾ। ਆਓ ਕਿ ਲੈ ਕੇ ਚੱਲਦੇ ਤੁਹਾਨੂੰ। ਨਾਲੇ ਤਾਂ ਡੇਲੀ ਚਾਰ ਦੇ ਦੋ ਟੋਕਰੇ, ਤਿੰਨ ਟੋਕਰੇ ਖਰਾਬ ਹੁੰਦੇ ਨੇ। ਆਹ ਦੇਖੋ ਜੀ, ਧੰਨ ਆ ਦਵਿੰਦਰ ਜੋਤ ਜਿਹੜਾ ਡੇਲੀ ਪਾਣੀ ਦੀ ਆਹ ਫੁੱਲ ਭਰ ਜਾਂਦੀ ਆ ਆਹ ਟੋਆ ਜੀ। ਇਹਦੇ ਵਿੱਚ ਘੱਟੋ ਘੱਟ 100, 200 ਲੀਟਰ, 300 ਲੀਟਰ ਪਾਣੀ ਹੁੰਦਾ। ਇਹ ਕੱਢਦਾ ਕਿਤੇ ਅੱਧਾ ਹੁੰਦਾ। ਅੱਜ ਅਸੀਂ ਇੱਧਰ ਵੀ ਪੱਟ ਲਿਆ ਜੋਤ ਨੇ, ਉੱਧਰੋਂ ਕਿਹਾ ਜੋਤ ਰਹਿਣ ਦੇ, ਹਜੇ ਕੱਢ ਜਾ, ਦੇਖ ਹੀ ਲੈ ਹੁਣ ਝੱਟ। ਤੇ ਇੱਧਰ ਮਿੱਟੀ ਕੱਢੀ ਆ, ਪੂਰਾ 2 ਘੰਟੇ ਤਿੰਨ ਖਪੀ ਗਿਆ ਇੱਥੇ, ਤੇ ਬਹੁਤ ਔਖਾ ਹੋ ਜਾਂਦਾ ਜੀ। ਤੇ ਉੱਧਰ ਸਾਰੇ ਤੁਹਾਨੂੰ ਦੱਸਿਆ ਮਿੱਟੀ ਲਾਈ ਹੈਗੀ। ਤੇ ਜੋਤ ਹੱਥ ਮਾਰਤਾ ਪੁੱਤ, ਉੱਧਰ ਪਾ ਸਿਰੇ ਤੇ, ਤੂੰ ਇੱਕ ਟੋਕਰਾ ਹੋਰ ਮਾਰ, ਮੈਂ ਮਾਰਦਾ ਹੱਥ ਫਿਰ। ਚਲੋ ਜੀ, ਮਿਲਦੇ ਤੁਹਾਨੂੰ 2 ਮਿੰਟਾਂ ਨੂੰ।
ਜੀ ਦੋ ਕਤੂਰੇ ਤਾਂ ਬਾਹਰੇ ਆਏ ਬੈਠੇ ਨੇਗੇ, ਹਵਾ ਲੈ ਰਹੇ ਨੇ। ਦੇਖੋ, ਉਹ ਉੱਥੇ ਇੱਕ ਦੋ ਚੰਗਿਆੜੀਆਂ ਲਈ ਜਾਂਦੇ, ਦੇਖੋ ਉਹਦੇ। ਕੁਛ ਕੁ ਇੱਧਰ ਟਰਾਲੀ ਥੱਲੇ ਬੈਠੇ ਨੇਗੇ। ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਨੇਗੇ। ਇਹਨਾਂ ਦੀ ਮੰਮਾ ਨਾ ਆ ਜੇ ਕਿਤੇ ਵੱਢ ਲਏ ਮੈਨੂੰ। ਉਹ ਡਰ ਕੇ ਭੱਜ ਗਏ। ਓਏ ਡਬਲੂ ਬਬਲੂ ਓਏ।
ਆਪਣਾ ਨੀਤੂ ਪਾਣੀ ਦੇਖ ਲੈ, ਗੰਧਲਾ ਹੋ ਗਿਆ ਨਾ। ਤੇ ਆਏਂ ਆ ਪੁੱਤ, ਹੁਣ ਚੱਲ ਜੇ ਮੌਸਮ ਸਾਫ਼ ਹੋਵੇ ਫਿਰ ਆਪਾਂ ਮੋਟਰ ਚਲਾ ਲਈ। ਲਾਈਟ ਆਉਂਦੀ ਆ ਪਤਾ ਨਹੀਂ ਨਾ, ਲਾਈਟ ਦਾ ਵੀ ਨਹੀਂ ਪਤਾ। ਜੇ ਲਾਈਟ ਆਵੇ ਮੋਟਰ ਚਲਾ ਕੇ ਇਹਨੂੰ ਕਿਹੜਾ ਸਾਫ਼ ਕਰ ਦਈਏ, ਫਿਰ ਮੱਝਾਂ ਮੌਸਮ ਸਾਫ਼ ਹੋਵੇ ਵਿੱਚ ਬੈਠਣ ਨਹਾਉਣ ਤੇ ਆਪਣਾ ਫਰਸ਼ ਸੁੱਕੇ ਜੀ, ਬਹੁਤ ਬੁਰਾ ਹਾਲ ਹੋਇਆ ਪਿਆ। ਤੇ ਆਪਣਾ ਟਰਾਂਸਫਾਰਮਰ ਨੇੜੇ ਆ ਗਿਆ ਖੇਲ ਦੇ, ਇਹਨੂੰ ਦੂਰ ਕਰਾਂਗੇ ਪੱਟ ਕੇ ਸਿਆਲ 'ਚ। ਤੇ ਮੋਟਰ ਤੇ ਵੀ ਸਾਰੀਆਂ ਤੋਰੀਆਂ ਤਾਰੀਆਂ ਸੁੱਕ ਗਈਆਂ। ਇੱਥੇ ਇੰਨੀਆਂ ਤੋਰੀਆਂ ਲੱਗਦੀਆਂ ਸੀ, ਆਮ ਰਹਿੰਦੀਆਂ ਸੀ, ਤੁਹਾਨੂੰ ਦਿਖਾਉਂਦੇ ਹੁੰਦੇ ਪਹਿਲਾਂ ਵੀਡੀਓ 'ਚ। ਤੇ ਹਾਂ, ਲੈ ਜਾ ਪੁੱਤ, ਮੱਥਾ ਟਿਕਾ ਲਈ ਬੀਬੀ ਨੂੰ। ਤੇ ਆਪਣੇ ਇਸ ਵਾਰ ਜੀ ਕਿਰਪਾ ਹੋਈ ਆ ਮਹਾਰਾਜ ਦੀ ਫਲ ਕੰਨੀਓ। ਔਲੇ ਦੇਖੋ ਜੀ ਕਿਵੇਂ ਲੱਗੇ ਨੇ, ਦੀਂਹਦੇ ਹੁਣ ਤੁਹਾਨੂੰ ਵੀਡੀਓ 'ਚ। ਬਹੁਤ ਔਲੇ ਲੱਗੇ ਨੇ ਤੂੰ ਹਨਾ, ਇਸ ਵਾਰ ਬਹੁਤ ਲੱਗੇ ਨੇ, ਦੂਜੇ ਤੇ ਵੀ ਦੇਖਣ ਵਾਲੇ ਨੇ। ਔਲੇ ਬਹੁਤ ਲੱਗੇ ਨੇ ਜੀ। ਚਲੋ ਮਹਾਰਾਜ ਨੇ ਫਲ ਇੱਕ ਦਿੱਤਾ ਨਾ। ਝੋਨਾ ਆਪਣਾ ਨਿੱਸਰ ਰਿਹਾ, ਕੋਈ ਕੋਈ ਆ ਬੱਲੀਆਂ ਤੋਂ ਦੀਂਹਦੀਆਂ ਹੋਣੀਆਂ। ਤੇ ਜਿਹੜਾ ਨਿੱਸਰ ਰਿਹਾ ਝੋਨਾ, ਉੱਤੇ ਮੀਂਹ ਪੈ ਰਿਹਾ, ਇਹ ਸਾਰੀ ਫੋਕ ਬਣ ਰਹੀ ਹੈ। ਜਿਹੜਾ ਜੀਰੀ ਦਾ ਮਤਲਬ ਕਿ 10%, 5%, 15 ਨੁਕਸਾਨ ਹੋਣਾ ਗਾ। ਹਰ ਥਾਵੇਂ ਨੁਕਸਾਨ ਹੈ ਪੰਜਾਬ 'ਚ। ਇੱਕ ਪਾਸੇ ਤਾਂ ਫਸਲਾਂ ਜਮਾਂ ਰੁੜ ਗਈਆਂ ਨੇ, ਖਤਮ ਹੋ ਗਈਆਂ ਨੇ, ਇੱਕ ਪਾਸੇ ਅੱਧ ਵਿਚਾਲਾ ਹੋ ਗਿਆ। ਮਤਲਬ ਕਿ ਕੋਈ ਸਾਲ ਹੀ ਮਾੜਾ ਹੁੰਦਾ, ਇਹ ਸਾਲ ਹੀ ਮਾੜਾ ਸੀ ਆਪਣੇ ਵਾਸਤੇ। ਚਲੋ ਪਰਮਾਤਮਾ ਅੱਗੇ ਤੋਂ ਸੁੱਖ ਰੱਖੇ ਨਾ। ਤੇ ਮੈਨੂੰ ਤਾਂ ਇਹਨਾਂ ਦਾ ਵੀ ਜਾ ਹੋਇਆ ਨਾ ਵੀ ਚੱਲ ਔਲੇ ਲੱਗੇ ਨੇ ਐਤਕੀ। ਵੇਟ ਤੀ ਮੈਨੂੰ ਕਈ ਸਾਲਾਂ ਦੀ, ਮੈਂ ਐਤਕੀ ਲੱਗਣਗੇ, ਐਤਕੀ ਲੱਗਣਗੇ, ਤੇ ਮਹਾਰਾਜ ਨੇ ਐਤਕੀ ਸੁਣੀ ਹੈ। ਚਲੋ ਇੱਧਰ ਤਾਂ ਲੱਗੇ ਨੇ, ਹੈਂ?
ਉਧਰਲੇ ਪਾਸੇ ਵੀ ਕਾਫੀ ਲੱਗੇ।
ਲੱਗੇ ਨੇ ਉੱਧਰ ਵੀ। ਜਦੋਂ ਵਾਹਣ ਸੁੱਕ ਗਿਆ ਫਿਰ ਵਿੱਚ ਗੇੜਾ ਦੇਵਾਂਗੇ। ਉਹ ਦੂਜੇ ਬੂਝੇ ਤੇ ਦੇਖਦੇ ਹਾਂ। ਨੀਤੂ, ਆਹ ਔਲੇ ਤੇ ਨਹੀਂ ਲੱਗੇ, ਇਹ ਬੂਝੇ ਤੇ ਨਹੀਂ ਲੱਗੇ ਹੈਗੇ, ਇਹ ਤੇ ਲੱਗੇ ਨੇ ਯਾਰ, ਇਹ ਤਾਂ ਬਹੁਤ ਲੱਗੇ ਨੇ। ਹਾਂ, ਇਹ ਤਾਂ ਸਾਰੇ ਤੇ ਹੀ ਲੱਗੇ ਨੇ ਬਹੁਤ ਆਹ ਬੂਝੇ ਤੇ।
ਤੇ ਝੋਨਾ ਆਪਣਾ ਦੇਖੋ ਜੀ, ਜਮਾਂ ਨਿਸਾਰੇ ਤੇ ਹੈ, ਬੱਲੀ ਚੋਂ ਨਿਕਲਣ ਨੂੰ ਤਿਆਰ ਹੈ। ਦੇਖੋ, ਆਰੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਸਾਰਾ ਨਿਕਲ ਆਉਣਾ। ਸਾਰੀ ਨਿਸਾਰੇ ਤੇ ਝੋਨਾ, ਕਿਉਂ ਗੇਤਾ ਵਾਲਾ ਜੀ 7 ਤਰੀਕ ਦਾ ਲੱਗਿਆ ਹੋਇਆ। ਵਾਹਿਗੁਰੂ ਪ੍ਰਮਾਤਮਾ ਹੁਣ ਸੁੱਖ ਰੱਖੇ, ਭਲੀ ਕਰੇ ਕਰਤਾਰ, ਸਭ ਦੀ ਖੈਰ ਹੋਵੇ ਨਾ। ਤੇ ਮਹਾਰਾਜ ਨੇ ਦੇਣਾ ਜਿਹੜਾ ਕੁਛ ਦੇਣਾ, ਜੇ ਇੱਥੋਂ ਹੀ ਦੇਣਾ ਹੋਵੇ, ਇੱਥੋਂ ਹੀ ਬਹੁਤ ਕੁਛ ਦੇ ਦੂਗਾ। ਤੇ ਜਿੱਧਰ ਹੜ੍ਹ ਵੱਧ ਆਏ ਨੇ, ਵਾਹਿਗੁਰੂ ਉੱਧਰ ਸ਼ਾਂਤੀ ਬਖਸ਼ੇ, ਹੁਣ ਠੀਕ ਕਰੇ ਸਾਰਾ ਕੁਛ। ਆਪਣੇ ਤਾਂ ਇਹੀ ਗੱਲਾਂ ਕਹਿਣੀ ਨੇ। ਮੱਝਾਂ 'ਚ ਕੰਮ ਕਰਦੇ ਆ, ਮੱਝਾਂ 'ਚ ਗਿੱਲ ਬਿਲਾ, ਮੱਝਾਂ ਦੇ ਪੈਰ ਖਰਾਬ, ਮੱਝਾਂ 'ਚ ਜੀ ਨਹੀਂ ਲੱਗਦਾ। ਤੇ ਆਹ ਗੰਨਾ ਵੀਰੋ ਮੈਂ ਬੂਝਿਆਂ ਤੋਂ ਇਕੱਠਾ ਕਰਿਆ ਸੀ ਬੀਜ ਇੰਨਾ। ਗੰਨੇ ਦੀ ਕੁਆਲਿਟੀ ਦੇਖੋ ਆਪਣੇ ਦੀ, ਵਧੀਆ ਕਿਆਰੀ ਜੀ ਬਣ ਗਈ ਗੰਨੇ ਦੀ, ਦੇਖ ਲਓ। ਥੋੜ੍ਹੇ ਥੋੜ੍ਹੇ ਇਕੱਠਾ ਕਰਕੇ ਨਾ ਮਿਹਨਤ ਨਾਲ ਤੁਹਾਨੂੰ ਥੋੜ੍ਹਾ ਥੋੜ੍ਹਾ ਬਲੌਗ 'ਚ ਅੱਜ ਆਮ ਹੀ ਗੱਲਾਂ ਜਿਹੀਆਂ ਦਿਖਾਈਆਂ ਨੇ, ਪ੍ਰਵਾਨ ਕਰਿਓ। ਕਿਤੇ ਕਿਸੇ ਦਿਨ ਮੂਡ ਨਹੀਂ ਹੁੰਦਾ ਹੈ ਨਾ, ਕੋਈ ਇਹ ਗੱਲ ਨਹੀਂ ਹੁੰਦੀ ਆਪਣੇ ਕੋਲੇ। ਰੋਜ਼ ਨਿੱਤ ਨਵਾਂ ਟੌਪਿਕ ਭਾਲਣਾ ਵੀ ਬਹੁਤ ਵੱਡੀ ਗੱਲ ਹੈ। ਤੁਹਾਡੇ ਕੋਲੇ ਕੋਈ ਝੂਠ ਨਹੀਂ ਹੈਗਾ ਇਹ। ਤੇ ਦਾਣੇ ਬੱਲੀਆਂ ਚੋਂ ਬਾਹਰ ਆ ਗਏ ਨੇ ਵਿੱਚ ਵਿੱਚ ਤਾਂ। ਇਹ ਵੀ ਗੰਨਾ ਹੀ ਆ ਪੁੱਤ। ਤੇ ਬੱਲੀਆਂ ਚੋਂ ਦਾਣੇ ਬਾਹਰ ਆਉਣ ਲੱਗ ਗਏ ਨੇ। ਤੇ ਹੁਣ ਇਹਦਾ ਟਾਈਮ ਅਸਲ ਜਿਹੜਾ ਸਪਰੇਅ ਦਾ, ਸਪਰੇਅ ਦਾ ਟਾਈਮ ਹੈ। ਜੇ ਮੌਸਮ ਸਾਫ਼ ਹੋਵੇ ਤਾਂ ਸਪਰੇਅ ਕਰੀਏ ਤੇ ਆਪਾਂ, ਤਾਂ ਕਿ ਝਾੜ ਤੋਂ ਚੰਗਾ ਲੈ ਸਕੀਏ, ਨਹੀਂ ਜੇ ਇਸੇ ਤਰ੍ਹਾਂ ਮੌਸਮ ਰਿਹਾ ਨੁਕਸਾਨ ਬਹੁਤ ਹੋਊਗਾ ਜੀ। ਚਲੋ ਮਿਲਦੇ ਹਾਂ ਤੁਹਾਨੂੰ ਅੱਗੇ ਜੀ, ਬਣੇ ਰਹੋ ਬਲੌਗ ਨਾਲ। ਇੱਧਰੋਂ ਬਾਹਰੋਂ ਆਪਣਾ ਘਰ ਦਾ ਇੰਨਾ ਬੁਰਾ ਹਾਲ ਹੋਇਆ ਪਿਆ, ਦੇਖੋ ਜੀ, ਢਹਿਣ ਦੇ ਕਿਨਾਰੇ ਹੋਇਆ ਪਿਆ ਜਿਵੇਂ। ਇੱਧਰੋਂ ਤਾਂ ਮੈਨੂੰ ਐਂ ਲੱਗਿਆ ਨਾ ਜਿਵੇਂ ਬਹੁਤ ਕੰਧਾਂ ਕੁੰਧਾਂ 'ਚ ਮਿੱਟੀ ਬਹੁਤ ਨਿਕਲ ਗਈ ਹੁੰਦੀ ਆ।